ਬਜਰੰਗ ਪੂਨੀਆ ਦੀ ਸਿਆਸਤ ਵਿੱਚ ਹੋ ਸਕਦੀ ਹੈ ਐਂਟਰੀ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਜਰੰਗ ਪੂਨੀਆ ਹੁਣ ਕਾਂਗਰਸ ਦੇ ਚਿਹਰੇ ਤੋਂ ਜਿਹੜਾ ਕਿ ਵਿਧਾਨ ਸਭਾ ਚੋਣ ਲੜ ਸਕਦੇ ਨੇ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿਉਂਕਿ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਦੀ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਤੋਂ ਬਾਅਦ ਸਿਆਸਤ ਵਿੱਚ ਨਵੀਆਂ ਚਰਚਾਵਾਂ ਛਿੜ ਗਈਆਂ ਨੇ। ਇੱਕ ਅਲੱਗ ਤੋਂ ਜਿਹੜੀ ਹੈ ਚਰਚਾ ਛਿੜ ਚੁੱਕੀ ਹੈ ਕਿਉਂਕਿ ਬਜਰੰਗ ਪੂਨੀਆ ਜੋ ਕਾਂਗਰਸ ਹੈ ਉਸ ਨੂੰ ਟਿਕਟ ਦੇ ਸਕਦੀ ਹੈ, ਉਹ ਕਾਂਗਰਸ ਦੇ ਚਿਹਰੇ ਤੋਂ ਵਿਧਾਨ ਸਭਾ ਚੋਣ ਲੜ ਸਕਦੇ ਨੇ। ਜੇਕਰ ਗੱਲ ਕਰੀਏ ਵਿਨੇਸ਼ ਫੋਗਾਟ ਦੀ ਤਾਂ ਵਿਨੇਸ਼ ਫੋਗਾਟ ਦੀ ਮੁਲਾਕਾਤ ਸਾਬਕਾ ਸੀਐਮ ਦੀਪਿੰਦਰ ਹੁੱਡਾ ਦੇ ਨਾਲ ਕਈ ਵਾਰ ਹੋ ਚੁੱਕੀ ਹੈ, ਕਈ ਵਾਰ ਮਿਲ ਚੁੱਕੇ ਨੇ। ਜ਼ਿਕਰ ਕਰ ਦਈਏ ਕਿ ਜਦੋਂ ਵਿਨੇਸ਼ ਫੋਗਾਟ ਵਿਦੇਸ਼ ਦੇ ਵਿੱਚੋਂ ਜਿੱਤ ਕੇ ਆਈ ਸੀ ਤਾਂ ਉਹਨਾਂ ਨੂੰ ਏਅਰਪੋਰਟ ਤੇ ਲੈਣ ਲਈ ਦੀਪਿੰਦਰ ਹੁੱਡਾ ਗਏ ਸਨ ਤੇ ਕਈ ਵਾਰ ਮੁਲਾਕਾਤ ਕੀਤੀ ਜਾ ਚੁੱਕੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਇੱਕ ਨਵੀਂ ਚਰਚਾ ਛਿੜੀ ਹੋਈ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੇ ਨੇ ਬਜਰੰਗ ਪੂਨੀਆ ਸਿਆਸਤ ਦੇ ਵਿੱਚ ਉਹਨਾਂ ਦੀ ਐਂਟਰੀ ਹੋ ਸਕਦੀ ਹੈ ਤੇ ਕਾਂਗਰਸ ਪਾਰਟੀ ਜਿਹੜੀ ਹੈ ਉਹਨਾਂ ਨੂੰ ਟਿਕਟ ਦੇ ਸਕਦੀ ਹੈ, ਅਜਿਹੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪਾਰਟੀ ਜਿਹੜੀ ਹੈ ਟਿਕਟ ਦੇ ਸਕਦੀ ਹੈ, ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਸਕਦੇ ਨੇ ਵਿਨੇਸ਼ ਫੋਗਾਟ। ਕਈ ਵਾਰ ਸਾਬਕਾ ਸੀਐਮ ਭੁਪਿੰਦਰ ਹੁੱਡਾ ਦੇ ਨਾਲ ਵੀ ਉਹਨਾਂ ਦੀਆਂ ਮੁਲਾਕਾਤ ਹੋ ਚੁੱਕੀਆਂ ਨੇ ਤੇ ਇਸ ਲਈ ਉਹ ਕਈ ਵਾਰ ਮਿਲ ਵੀ ਚੁੱਕੇ ਨੇ। ਵਿਨੇਸ਼ ਫੋਗਾਟ ਜਿੱਤ ਕੇ ਜਦੋਂ ਵਿਦੇਸ਼ ਵਾਪਸ ਆਏ ਸਨ ਤਾਂ ਜ਼ਿਕਰ ਕਰ ਦਈਏ ਤਾਂ ਉਹਨਾਂ ਨੂੰ ਲੈਣ ਦੇ ਲਈ ਏਅਰਪੋਰਟ ਤੋਂ ਸਾਬਕਾ ਸੀਐਮ ਭੁਪਿੰਦਰ ਹੁੱਡਾ ਲੈਣ ਲਈ ਗਏ ਸਨ। ਤੇ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਰਾਹੁਲ ਗਾਂਧੀ ਨੂੰ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਦੀ ਮੁਲਾਕਾਤ ਹੋਈ ਹੈ, ਕਿ ਗੱਲਾਂ ਹੋਈਆਂ ਨੇ, ਕਈ ਜਿਹੜੀਆਂ ਨੇ ਮੁਲਾਕਾਤ ਦੇ ਵਿੱਚ ਕਈ ਚਰਚਾਵਾਂ ਹੋਈਆਂ ਨੇ, ਜਿਸ ਤੋਂ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜੋ ਬਜਰੰਗ ਪੂਨੀਆ ਨੇ ਉਹਨਾਂ ਦੀ ਸਿਆਸਤ ਵਿੱਚ ਐਂਟਰੀ ਹੋ ਸਕਦੀ ਹੈ ਤੇ ਕਾਂਗਰਸ ਪਾਰਟੀ ਉਹਨਾਂ ਨੂੰ ਜਿਹੜੀ ਹੈ ਲਗਾਤਾਰ ਜਿਹੜੀ ਹੈ ਇਹ ਵਿਧਾਨ ਸਭਾ ਦੇ ਵਿੱਚ ਜਿਹੜੀ ਹੈ ਚੋਣ ਦੇ ਵਿੱਚ ਉਤਾਰ ਸਕਦੀ ਹੈ। ਸੋ ਇਦਾਂ ਦੀਆਂ ਖਬਰਾਂ ਨਿਕਲ ਕੇ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਬਜਰੰਗ ਪੂਨੀਆ ਦੀ ਸਿਆਸਤ ਵਿੱਚ ਹੋ ਸਕਦੀ ਹੈ ਐਂਟਰੀ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਜਰੰਗ ਪੂਨੀਆ ਹੁਣ ਕਾਂਗਰਸ ਦੇ ਚਿਹਰੇ ਤੋਂ ਜਿਹੜਾ ਕਿ ਵਿਧਾਨ ਸਭਾ ਚੋਣ ਲੜ ਸਕਦੇ ਨੇ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿਉਂਕਿ ਵਿਨੇਸ਼ ਫੋਗਾਟ ਤੇ ਬਜਰੰਗ ਪੂਨੀਆ ਦੀ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਤੋਂ ਬਾਅਦ ਸਿਆਸਤ ਵਿੱਚ ਨਵੀਆਂ ਚਰਚਾਵਾਂ ਛਿੜ ਗਈਆਂ ਨੇ। ਇੱਕ ਅਲੱਗ ਤੋਂ ਜਿਹੜੀ ਹੈ ਚਰਚਾ ਛਿੜ ਚੁੱਕੀ ਹੈ ਕਿਉਂਕਿ ਬਜਰੰਗ ਪੂਨੀਆ ਜੋ ਕਾਂਗਰਸ ਹੈ ਉਸ ਨੂੰ ਟਿਕਟ ਦੇ ਸਕਦੀ ਹੈ, ਉਹ ਕਾਂਗਰਸ ਦੇ ਚਿਹਰੇ ਤੋਂ ਵਿਧਾਨ ਸਭਾ ਚੋਣ ਲੜ ਸਕਦੇ ਨੇ। ਜੇਕਰ ਗੱਲ ਕਰੀਏ ਵਿਨੇਸ਼ ਫੋਗਾਟ ਦੀ ਤਾਂ ਵਿਨੇਸ਼ ਫੋਗਾਟ ਦੀ ਮੁਲਾਕਾਤ ਸਾਬਕਾ ਸੀਐਮ ਦੀਪਿੰਦਰ ਹੁੱਡਾ ਦੇ ਨਾਲ ਕਈ ਵਾਰ ਹੋ ਚੁੱਕੀ ਹੈ, ਕਈ ਵਾਰ ਮਿਲ ਚੁੱਕੇ ਨੇ। ਜ਼ਿਕਰ ਕਰ ਦਈਏ ਕਿ ਜਦੋਂ ਵਿਨੇਸ਼ ਫੋਗਾਟ ਵਿਦੇਸ਼ ਦੇ ਵਿੱਚੋਂ ਜਿੱਤ ਕੇ ਆਈ ਸੀ ਤਾਂ ਉਹਨਾਂ ਨੂੰ ਏਅਰਪੋਰਟ ਤੇ ਲੈਣ ਲਈ ਦੀਪਿੰਦਰ ਹੁੱਡਾ ਗਏ ਸਨ ਤੇ ਕਈ ਵਾਰ ਮੁਲਾਕਾਤ ਕੀਤੀ ਜਾ ਚੁੱਕੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਇੱਕ ਨਵੀਂ ਚਰਚਾ ਛਿੜੀ ਹੋਈ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਜਿਹੜੇ ਨੇ ਬਜਰੰਗ ਪੂਨੀਆ ਸਿਆਸਤ ਦੇ ਵਿੱਚ ਉਹਨਾਂ ਦੀ ਐਂਟਰੀ ਹੋ ਸਕਦੀ ਹੈ ਤੇ ਕਾਂਗਰਸ ਪਾਰਟੀ ਜਿਹੜੀ ਹੈ ਉਹਨਾਂ ਨੂੰ ਟਿਕਟ ਦੇ ਸਕਦੀ ਹੈ, ਅਜਿਹੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪਾਰਟੀ ਜਿਹੜੀ ਹੈ ਟਿਕਟ ਦੇ ਸਕਦੀ ਹੈ, ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਸਕਦੇ ਨੇ ਵਿਨੇਸ਼ ਫੋਗਾਟ। ਕਈ ਵਾਰ ਸਾਬਕਾ ਸੀਐਮ ਭੁਪਿੰਦਰ ਹੁੱਡਾ ਦੇ ਨਾਲ ਵੀ ਉਹਨਾਂ ਦੀਆਂ ਮੁਲਾਕਾਤ ਹੋ ਚੁੱਕੀਆਂ ਨੇ ਤੇ ਇਸ ਲਈ ਉਹ ਕਈ ਵਾਰ ਮਿਲ ਵੀ ਚੁੱਕੇ ਨੇ। ਵਿਨੇਸ਼ ਫੋਗਾਟ ਜਿੱਤ ਕੇ ਜਦੋਂ ਵਿਦੇਸ਼ ਵਾਪਸ ਆਏ ਸਨ ਤਾਂ ਜ਼ਿਕਰ ਕਰ ਦਈਏ ਤਾਂ ਉਹਨਾਂ ਨੂੰ ਲੈਣ ਦੇ ਲਈ ਏਅਰਪੋਰਟ ਤੋਂ ਸਾਬਕਾ ਸੀਐਮ ਭੁਪਿੰਦਰ ਹੁੱਡਾ ਲੈਣ ਲਈ ਗਏ ਸਨ। ਤੇ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਰਾਹੁਲ ਗਾਂਧੀ ਨੂੰ ਬਜਰੰਗ ਪੂਨੀਆ ਤੇ ਵਿਨੇਸ਼ ਫੋਗਾਟ ਦੀ ਮੁਲਾਕਾਤ ਹੋਈ ਹੈ, ਕਿ ਗੱਲਾਂ ਹੋਈਆਂ ਨੇ, ਕਈ ਜਿਹੜੀਆਂ ਨੇ ਮੁਲਾਕਾਤ ਦੇ ਵਿੱਚ ਕਈ ਚਰਚਾਵਾਂ ਹੋਈਆਂ ਨੇ, ਜਿਸ ਤੋਂ ਇਹ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜੋ ਬਜਰੰਗ ਪੂਨੀਆ ਨੇ ਉਹਨਾਂ ਦੀ ਸਿਆਸਤ ਵਿੱਚ ਐਂਟਰੀ ਹੋ ਸਕਦੀ ਹੈ ਤੇ ਕਾਂਗਰਸ ਪਾਰਟੀ ਉਹਨਾਂ ਨੂੰ ਜਿਹੜੀ ਹੈ ਲਗਾਤਾਰ ਜਿਹੜੀ ਹੈ ਇਹ ਵਿਧਾਨ ਸਭਾ ਦੇ ਵਿੱਚ ਜਿਹੜੀ ਹੈ ਚੋਣ ਦੇ ਵਿੱਚ ਉਤਾਰ ਸਕਦੀ ਹੈ। ਸੋ ਇਦਾਂ ਦੀਆਂ ਖਬਰਾਂ ਨਿਕਲ ਕੇ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ।